ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਮਾਨ ਸਰਕਾਰ ਨੂੰ ਸਿੱਧੇ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਤਾਂ ਮੈਂ ਵੀ ਰਿਹਾ, ਪਰ ਔਰਤਾਂ ਤੇ ਮੈਂ ਕੇਸ ਦਰਜ ਨਹੀਂ ਕੀਤੇ। ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਨੇ ਮਜੀਠੀ ਦੀ ਪਤਨੀ ਨੂੰ ਸੰਮਣ ਭੇਜੇ ਨੇ। ਨਸ਼ਾ ਤਸਕਰੀ ਨੂੰ ਲੈ ਕੇ ਜਾਂ ਚਿੱਟੇ ਦੀ ਜਿਹੜੀ ਤਸਕਰੀ ਹੋ ਰਹੀ, ਉਸ ਦੇ ਵਿੱਚ ਮਜੀਠੀ ਦੀ ਧਰਮ ਪਤਨੀ ਦਾ ਨਾਮ ਵਿੱਚ ਦਿੱਤਾ ਹੈ, ਜਿਸ ਨੂੰ ਲੈ ਕੇ ਹੁਣ ਚਰਨਜੀਤ ਸਿੰਘ ਚੰਨੀ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਮਾਨ ਸਰਕਾਰ ਘੇਰੀ ਹੈ ਕਿ ਜਦੋਂ ਅੰਮ੍ਰਿਤਪਾਲ ਦੀ ਪਤਨੀ ਤੋਂ ਪੁੱਛਗਿੱਛ ਕੀਤੀ ਜਾ ਰਹੀ ਸੀ, ਉਸ ਨੂੰ ਗ੍ਰਿਫਤਾਰ ਕਰਨ ਦੀ ਗੱਲਾਂ ਕਰੀਆਂ ਜਾ ਰਹੀਆਂ ਸੀ, ਉਦੋਂ ਵੀ ਮੈਂ ਡਟ ਕੇ ਵਿਰੋਧ ਕੀਤਾ ਸੀ ਕਿ ਮਹਿਲਾਵਾਂ ਭੋਲੀਆਂ ਹੁੰਦੀਆਂ ਨੇ, ਔਰਤਾਂ, ਉਹਨਾਂ ਤੇ ਕੇਸ ਕਿਉਂ ਦਰਜ ਕਰਦੇ ਹੋ? ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਬਾਹਰ ਕੀ ਚੱਲ ਰਿਹਾ ਹੈ, ਕੀ ਕੁਝ ਹੋ ਰਿਹਾ ਹੈ। ਤਾਂ ਇਹ ਵੀ ਕਿਹਾ ਹੈ ਕਿ ਮਾਨ ਸਰਕਾਰ ਜਿਸ ਤਰੀਕੇ ਦੇ ਨਾਲ ਸਰਕਾਰ ਚਲਾ ਰਹੀ ਹੈ, ਇਸ ਤਰੀਕੇ ਦੇ ਨਾਲ ਇਸਨੇ ਛੇਤੀ ਹੀ ਫੇਲ ਹੋ ਜਾਣਾ ਹੈ। ਔਰ ਵੱਡੇ ਸਵਾਲ ਇਹ ਵੀ ਖੜੇ ਕੀਤੇ ਨੇ ਕਿ ਕਾਨੂੰਨ ਵਿਵਸਥਾ ਪੰਜਾਬ ਦੀ ਡਿੱਗਦੀ ਜਾ ਰਹੀ ਹੈ।
ਮੈਂ ਜਦੋਂ ਅੰਮ੍ਰਿਤਪਾਲ ਜੀ ਦੀ ਵਾਈਫ ਨੂੰ ਇਹ ਫੜਨ ਲੱਗੇ ਸੀ ਜਾਂ ਰੋਕਿਆ ਸੀ, ਉਦੋਂ ਵੀ ਕਿਹਾ ਸੀ ਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ। ਦੇਖੋ, ਅਸੀਂ ਰਾਜਨੀਤਿਕ ਲੋਕ ਸਾਰਾ ਦਿਨ ਬਾਹਰ ਕਿਆ ਕਿਆ ਕਰਦੇ ਆ, ਕਿਆ ਕਿਆ ਕਿਸ ਤਰ੍ਹਾਂ ਦੇ ਕੰਮ ਕਰਦੇ ਆ, ਕਿਆ ਖਰੀਦਦੇ, ਕਿਆ ਵੇਚਦੇ, ਕਿਆ ਅਸੀਂ ਬੋਲਦੇ ਆ। ਸਾਡੇ ਘਰ ਵਿੱਚ ਸਾਡੀਆਂ ਧੀਆਂ ਭੈਣਾਂ ਔਰ ਘਰ ਵਾਲੀਆਂ ਨੂੰ, ਪਰਿਵਾਰ ਮੈਂਬਰਾਂ ਨੂੰ ਉਹਦੀ ਕੋਈ ਜ਼ਿਆਦਾ ਨਹੀਂ ਪਤਾ ਹੁੰਦਾ। ਇਸ ਕਰਕੇ ਜਿਹੜਾ ਇਹ ਬਿਕਰਮਜੀਤ ਸਿੰਘ ਮਜੀਠੀਆ ਦੀ ਵਾਈਫ ਤੇ ਪਰਚਾ ਕੀਤਾ ਹੈ ਜਾਂ ਉਹਨੂੰ ਸੰਮਣ ਕੀਤੇ, ਇਹ ਬਿਲਕੁਲ ਗਲਤ ਹੈ। ਮੈਂ ਵੀ ਮੁੱਖ ਮੰਤਰੀ ਰਿਹਾ, ਸਾਡੇ ਹੁੰਦੇ ਮਜੀਠੀਆ ਤੇ ਪਰਚਾ ਹੋਇਆ ਸੀ। ਉਦੋਂ ਗੱਲ ਆਈ ਸੀ ਮੇਰੇ ਪਾਸ ਇਹ ਕਿ ਜੀ ਉਹਦੀ ਵਾਈਫ ਨੂੰ ਵੀ ਵਿੱਚ ਇਨਵੋਲਵ ਕਰਨ ਲੱਗੇ ਹੈ। ਮੈਂ ਸਖਤੀ ਦੇ ਨਾਲ ਡੀਜੀਪੀ ਨੂੰ ਕਿਹਾ ਸੀ ਕਿ ਔਰਤਾਂ ਦਾ ਇਹਦੇ ਵਿੱਚ ਕੋਈ ਕੰਮ ਨਹੀਂ, ਇਹਦੇ ਪਰਚੇ ਨਹੀਂ ਹੋਣੇ ਚਾਹੀਦੇ। ਇਹ ਜਿਹੜਾ ਹੋਇਆ, ਇਹ ਗਲਤ ਹੋਇਆ। ਦੂਸਰਾ ਇਹ ਹੈ ਕਿ ਜਿਹੜੇ ਮਾਨ ਸਾਹਿਬ ਹੈ, ਉਹਨਾਂ ਦਾ ਪਰਿਵਾਰਕ ਮਸਲਾ, ਉਹਨਾਂ ਦੇ ਬੱਚੇ ਹੈ, ਕੋਈ ਰਿਸ਼ਤੇਦਾਰ ਵਿੱਚ ਪਾ ਕੇ ਗੱਲ ਨਿਬੇੜ ਲੈਣੀ ਚਾਹੀਦੀ ਹੈ। ਇਸ ਤਰ੍ਹਾਂ ਦੇ ਮਸਲੇ ਬਾਹਰ ਨਹੀਂ ਆਉਣੇ ਚਾਹੀਦੇ। ਜੇ ਦੂਸਰਾ ਵਿਆਹ ਵੀ ਕਰਾ ਲਿਆ ਤਾਂ ਤਲਾਕ ਹੈ ਜਿਹੜਾ ਘਰ ਵਾਲੀ ਨਾਲ ਹੋਇਆ, ਬੱਚਿਆਂ ਨਾਲ ਤਾਂ ਤਲਾਕ ਨਹੀਂ ਹੋਇਆ। ਇਸ ਕਰਕੇ ਬੱਚਿਆਂ ਦੀ ਸਾਂਭ ਸੰਭਾਲ, ਬੱਚਿਆਂ ਦੇ ਨਾਲ ਨਵੇਂ ਪਰਿਵਾਰ ਦਾ ਮਾਹੌਲ ਬਰਾਬਰ ਰੱਖਣਾ, ਸਹੀ ਤਰੀਕੇ ਨਾਲ ਰੱਖਣਾ, ਇਹ ਬੰਦੇ ਦੀ ਜ਼ਿੰਮੇਵਾਰੀ ਹੁੰਦੀ ਹੈ। ਇਸ ਕਰਕੇ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਚੱਲਣਾ ਚਾਹੀਦਾ ਔਰ ਬੱਚਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ।
ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਮਾਨ ਸਰਕਾਰ ਨੂੰ ਸਿੱਧੇ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਤਾਂ ਮੈਂ ਵੀ ਰਿਹਾ, ਪਰ ਔਰਤਾਂ ਤੇ ਮੈਂ ਕੇਸ ਦਰਜ ਨਹੀਂ ਕੀਤੇ। ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਨੇ ਮਜੀਠੀ ਦੀ ਪਤਨੀ ਨੂੰ ਸੰਮਣ ਭੇਜੇ ਨੇ। ਨਸ਼ਾ ਤਸਕਰੀ ਨੂੰ ਲੈ ਕੇ ਜਾਂ ਚਿੱਟੇ ਦੀ ਜਿਹੜੀ ਤਸਕਰੀ ਹੋ ਰਹੀ, ਉਸ ਦੇ ਵਿੱਚ ਮਜੀਠੀ ਦੀ ਧਰਮ ਪਤਨੀ ਦਾ ਨਾਮ ਵਿੱਚ ਦਿੱਤਾ ਹੈ, ਜਿਸ ਨੂੰ ਲੈ ਕੇ ਹੁਣ ਚਰਨਜੀਤ ਸਿੰਘ ਚੰਨੀ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਮਾਨ ਸਰਕਾਰ ਘੇਰੀ ਹੈ ਕਿ ਜਦੋਂ ਅੰਮ੍ਰਿਤਪਾਲ ਦੀ ਪਤਨੀ ਤੋਂ ਪੁੱਛਗਿੱਛ ਕੀਤੀ ਜਾ ਰਹੀ ਸੀ, ਉਸ ਨੂੰ ਗ੍ਰਿਫਤਾਰ ਕਰਨ ਦੀ ਗੱਲਾਂ ਕਰੀਆਂ ਜਾ ਰਹੀਆਂ ਸੀ, ਉਦੋਂ ਵੀ ਮੈਂ ਡਟ ਕੇ ਵਿਰੋਧ ਕੀਤਾ ਸੀ ਕਿ ਮਹਿਲਾਵਾਂ ਭੋਲੀਆਂ ਹੁੰਦੀਆਂ ਨੇ, ਔਰਤਾਂ, ਉਹਨਾਂ ਤੇ ਕੇਸ ਕਿਉਂ ਦਰਜ ਕਰਦੇ ਹੋ? ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਬਾਹਰ ਕੀ ਚੱਲ ਰਿਹਾ ਹੈ, ਕੀ ਕੁਝ ਹੋ ਰਿਹਾ ਹੈ।
ਤਾਂ ਇਹ ਵੀ ਕਿਹਾ ਹੈ ਕਿ ਮਾਨ ਸਰਕਾਰ ਜਿਸ ਤਰੀਕੇ ਦੇ ਨਾਲ ਸਰਕਾਰ ਚਲਾ ਰਹੀ ਹੈ, ਇਸ ਤਰੀਕੇ ਦੇ ਨਾਲ ਇਸਨੇ ਛੇਤੀ ਹੀ ਫੇਲ ਹੋ ਜਾਣਾ ਹੈ। ਔਰ ਵੱਡੇ ਸਵਾਲ ਇਹ ਵੀ ਖੜੇ ਕੀਤੇ ਨੇ ਕਿ ਕਾਨੂੰਨ ਵਿਵਸਥਾ ਪੰਜਾਬ ਦੀ ਡਿੱਗਦੀ ਜਾ ਰਹੀ ਹੈ।
ਮੈਂ ਜਦੋਂ ਅੰਮ੍ਰਿਤਪਾਲ ਜੀ ਦੀ ਵਾਈਫ ਨੂੰ ਇਹ ਫੜਨ ਲੱਗੇ ਸੀ ਜਾਂ ਰੋਕਿਆ ਸੀ, ਉਦੋਂ ਵੀ ਕਿਹਾ ਸੀ ਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ। ਦੇਖੋ, ਅਸੀਂ ਰਾਜਨੀਤਿਕ ਲੋਕ ਸਾਰਾ ਦਿਨ ਬਾਹਰ ਕਿਆ ਕਿਆ ਕਰਦੇ ਆ, ਕਿਆ ਕਿਆ ਕਿਸ ਤਰ੍ਹਾਂ ਦੇ ਕੰਮ ਕਰਦੇ ਆ, ਕਿਆ ਖਰੀਦਦੇ, ਕਿਆ ਵੇਚਦੇ, ਕਿਆ ਅਸੀਂ ਬੋਲਦੇ ਆ। ਸਾਡੇ ਘਰ ਵਿੱਚ ਸਾਡੀਆਂ ਧੀਆਂ ਭੈਣਾਂ, ਘਰ ਵਾਲੀਆਂ ਨੂੰ, ਪਰਿਵਾਰ ਮੈਂਬਰਾਂ ਨੂੰ ਉਹਦੀ ਕੋਈ ਜ਼ਿਆਦਾ ਨਹੀਂ ਪਤਾ ਹੁੰਦਾ। ਇਸ ਕਰਕੇ ਜਿਹੜਾ ਇਹ ਬਿਕਰਮਜੀਤ ਸਿੰਘ ਮਜੀਠੀਆ ਦੀ ਵਾਈਫ ਤੇ ਪਰਚਾ ਕੀਤਾ ਹੈ ਜਾਂ ਉਹਨੂੰ ਸੰਮਣ ਕੀਤੇ, ਇਹ ਬਿਲਕੁਲ ਗਲਤ ਹੈ। ਮੈਂ ਵੀ ਮੁੱਖ ਮੰਤਰੀ ਰਿਹਾ, ਸਾਡੇ ਹੁੰਦੇ ਮਜੀਠੀਆ ਤੇ ਪਰਚਾ ਹੋਇਆ ਸੀ। ਉਦੋਂ ਗੱਲ ਆਈ ਸੀ ਮੇਰੇ ਪਾਸ ਇਹ ਕਿ ਜੀ ਉਹਦੀ ਵਾਈਫ ਨੂੰ ਵੀ ਵਿੱਚ ਇਨਵੋਲਵ ਕਰਨ ਲੱਗੇ ਹੈ। ਮੈਂ ਸਖਤੀ ਦੇ ਨਾਲ ਡੀਜੀਪੀ ਨੂੰ ਕਿਹਾ ਸੀ ਕਿ ਔਰਤਾਂ ਦਾ ਇਹਦੇ ਵਿੱਚ ਕੋਈ ਕੰਮ ਨਹੀਂ, ਇਹਦੇ ਪਰਚੇ ਨਹੀਂ ਹੋਣੇ ਚਾਹੀਦੇ। ਇਹ ਜਿਹੜਾ ਹੋਇਆ, ਇਹ ਗਲਤ ਹੋਇਆ। ਦੂਸਰਾ ਇਹ ਹੈ ਕਿ ਜਿਹੜੇ ਮਾਨ ਸਾਹਿਬ ਹੈ, ਉਹਨਾਂ ਦਾ ਪਰਿਵਾਰਕ ਮਸਲਾ, ਉਹਨਾਂ ਦੇ ਬੱਚੇ ਹੈ, ਕੋਈ ਰਿਸ਼ਤੇਦਾਰ ਵਿੱਚ ਪਾ ਕੇ ਗੱਲ ਨਿਬੇੜ ਲੈਣੀ ਚਾਹੀਦੀ ਹੈ। ਇਸ ਤਰ੍ਹਾਂ ਦੇ ਮਸਲੇ ਬਾਹਰ ਨਹੀਂ ਆਉਣੇ ਚਾਹੀਦੇ। ਜੇ ਦੂਸਰਾ ਵਿਆਹ ਵੀ ਕਰਾ ਲਿਆ ਤਾਂ ਤਲਾਕ ਹੈ ਜਿਹੜਾ ਘਰ ਵਾਲੀ ਨਾਲ ਹੋਇਆ, ਬੱਚਿਆਂ ਨਾਲ ਤਾਂ ਤਲਾਕ ਨਹੀਂ ਹੋਇਆ। ਇਸ ਕਰਕੇ ਬੱਚਿਆਂ ਦੀ ਸਾਂਭ ਸੰਭਾਲ, ਬੱਚਿਆਂ ਦੇ ਨਾਲ ਨਵੇਂ ਪਰਿਵਾਰ ਦਾ ਮਾਹੌਲ ਬਰਾਬਰ ਰੱਖਣਾ, ਸਹੀ ਤਰੀਕੇ ਨਾਲ ਰੱਖਣਾ, ਇਹ ਬੰਦੇ ਦੀ ਜ਼ਿੰਮੇਵਾਰੀ ਹੁੰਦੀ ਹੈ। ਇਸ ਕਰਕੇ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਚੱਲਣਾ ਚਾਹੀਦਾ ਔਰ ਬੱਚਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ।
ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਮਾਨ ਸਰਕਾਰ ਨੂੰ ਸਿੱਧੇ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਤਾਂ ਮੈਂ ਵੀ ਰਿਹਾ, ਪਰ ਔਰਤਾਂ ਤੇ ਮੈਂ ਕੇਸ ਦਰਜ ਨਹੀਂ ਕੀਤੇ। ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਨੇ ਮਜੀਠੀ ਦੀ ਪਤਨੀ ਨੂੰ ਸੰਮਣ ਭੇਜੇ ਨੇ। ਨਸ਼ਾ ਤਸਕਰੀ ਨੂੰ ਲੈ ਕੇ ਜਾਂ ਚਿੱਟੇ ਦੀ ਜਿਹੜੀ ਤਸਕਰੀ ਹੋ ਰਹੀ, ਉਸ ਦੇ ਵਿੱਚ ਮਜੀਠੀ ਦੀ ਧਰਮ ਪਤਨੀ ਦਾ ਨਾਮ ਵਿੱਚ ਦਿੱਤਾ ਹੈ, ਜਿਸ ਨੂੰ ਲੈ ਕੇ ਹੁਣ ਚਰਨਜੀਤ ਸਿੰਘ ਚੰਨੀ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਮਾਨ ਸਰਕਾਰ ਘੇਰੀ ਹੈ ਕਿ ਜਦੋਂ ਅੰਮ੍ਰਿਤਪਾਲ ਦੀ ਪਤਨੀ ਤੋਂ ਪੁੱਛਗਿੱਛ ਕੀਤੀ ਜਾ ਰਹੀ ਸੀ, ਉਸ ਨੂੰ ਗ੍ਰਿਫਤਾਰ ਕਰਨ ਦੀ ਗੱਲਾਂ ਕਰੀਆਂ ਜਾ ਰਹੀਆਂ ਸੀ, ਉਦੋਂ ਵੀ ਮੈਂ ਡਟ ਕੇ ਵਿਰੋਧ ਕੀਤਾ ਸੀ ਕਿ ਮਹਿਲਾਵਾਂ ਭੋਲੀਆਂ ਹੁੰਦੀਆਂ ਨੇ, ਔਰਤਾਂ, ਉਹਨਾਂ ਤੇ ਕੇਸ ਕਿਉਂ ਦਰਜ ਕਰਦੇ ਹੋ? ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਬਾਹਰ ਕੀ ਚੱਲ ਰਿਹਾ ਹੈ, ਕੀ ਕੁਝ ਹੋ ਰਿਹਾ ਹੈ। ਤਾਂ ਇਹ ਵੀ ਕਿਹਾ ਹੈ ਕਿ ਮਾਨ ਸਰਕਾਰ ਜਿਸ ਤਰੀਕੇ ਦੇ ਨਾਲ ਸਰਕਾਰ ਚਲਾ ਰਹੀ ਹੈ, ਇਸ ਤਰੀਕੇ ਦੇ ਨਾਲ ਇਸਨੇ ਛੇਤੀ ਹੀ ਫੇਲ ਹੋ ਜਾਣਾ ਹੈ। ਔਰ ਵੱਡੇ ਸਵਾਲ ਇਹ ਵੀ ਖੜੇ ਕੀਤੇ ਨੇ ਕਿ ਕਾਨੂੰਨ ਵਿਵਸਥਾ ਪੰਜਾਬ ਦੀ ਡਿੱਗਦੀ ਜਾ ਰਹੀ ਹੈ।
ਮੈਂ ਜਦੋਂ ਅੰਮ੍ਰਿਤਪਾਲ ਜੀ ਦੀ ਵਾਈਫ ਨੂੰ ਇਹ ਫੜਨ ਲੱਗੇ ਸੀ ਜਾਂ ਰੋਕਿਆ ਸੀ, ਉਦੋਂ ਵੀ ਕਿਹਾ ਸੀ ਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ। ਦੇਖੋ, ਅਸੀਂ ਰਾਜਨੀਤਿਕ ਲੋਕ ਸਾਰਾ ਦਿਨ ਬਾਹਰ ਕਿਆ ਕਿਆ ਕਰਦੇ ਆ, ਕਿਆ ਕਿਆ ਕਿਸ ਤਰ੍ਹਾਂ ਦੇ ਕੰਮ ਕਰਦੇ ਆ, ਕਿਆ ਖਰੀਦਦੇ, ਕਿਆ ਵੇਚਦੇ, ਕਿਆ ਅਸੀਂ ਬੋਲਦੇ ਆ। ਸਾਡੇ ਘਰ ਵਿੱਚ ਸਾਡੀਆਂ ਧੀਆਂ ਭੈਣਾਂ, ਘਰ ਵਾਲੀਆਂ ਨੂੰ, ਪਰਿਵਾਰ ਮੈਂਬਰਾਂ ਨੂੰ ਉਹਦੀ ਕੋਈ ਜ਼ਿਆਦਾ ਨਹੀਂ ਪਤਾ ਹੁੰਦਾ। ਇਸ ਕਰਕੇ ਜਿਹੜਾ ਇਹ ਬਿਕਰਮਜੀਤ ਸਿੰਘ ਮਜੀਠੀਆ ਦੀ ਵਾਈਫ ਤੇ ਪਰਚਾ ਕੀਤਾ ਹੈ ਜਾਂ ਉਹਨੂੰ ਸੰਮਣ ਕੀਤੇ, ਇਹ ਬਿਲਕੁਲ ਗਲਤ ਹੈ। ਮੈਂ ਵੀ ਮੁੱਖ ਮੰਤਰੀ ਰਿਹਾ, ਸਾਡੇ ਹੁੰਦੇ ਮਜੀਠੀਆ ਤੇ ਪਰਚਾ ਹੋਇਆ ਸੀ। ਉਦੋਂ ਗੱਲ ਆਈ ਸੀ ਮੇਰੇ ਪਾਸ ਇਹ ਕਿ ਜੀ ਉਹਦੀ ਵਾਈਫ ਨੂੰ ਵੀ ਵਿੱਚ ਇਨਵੋਲਵ ਕਰਨ ਲੱਗੇ ਹੈ। ਮੈਂ ਸਖਤੀ ਦੇ ਨਾਲ ਡੀਜੀਪੀ ਨੂੰ ਕਿਹਾ ਸੀ ਕਿ ਔਰਤਾਂ ਦਾ ਇਹਦੇ ਵਿੱਚ ਕੋਈ ਕੰਮ ਨਹੀਂ, ਇਹਦੇ ਪਰਚੇ ਨਹੀਂ ਹੋਣੇ ਚਾਹੀਦੇ। ਇਹ ਜਿਹੜਾ ਹੋਇਆ, ਇਹ ਗਲਤ ਹੋਇਆ। ਦੂਸਰਾ ਇਹ ਹੈ ਕਿ ਜਿਹੜੇ ਮਾਨ ਸਾਹਿਬ ਹੈ, ਉਹਨਾਂ ਦਾ ਪਰਿਵਾਰਕ ਮਸਲਾ, ਉਹਨਾਂ ਦੇ ਬੱਚੇ ਹੈ, ਕੋਈ ਰਿਸ਼ਤੇਦਾਰ ਵਿੱਚ ਪਾ ਕੇ ਗੱਲ ਨਿਬੇੜ ਲੈਣੀ ਚਾਹੀਦੀ ਹੈ। ਇਸ ਤਰ੍ਹਾਂ ਦੇ ਮਸਲੇ ਬਾਹਰ ਨਹੀਂ ਆਉਣੇ ਚਾਹੀਦੇ। ਜੇ ਦੂਸਰਾ ਵਿਆਹ ਵੀ ਕਰਾ ਲਿਆ ਤਾਂ ਤਲਾਕ ਹੈ ਜਿਹੜਾ ਘਰ ਵਾਲੀ ਨਾਲ ਹੋਇਆ, ਬੱਚਿਆਂ ਨਾਲ ਤਾਂ ਤਲਾਕ ਨਹੀਂ ਹੋਇਆ। ਇਸ ਕਰਕੇ ਬੱਚਿਆਂ ਦੀ ਸਾਂਭ ਸੰਭਾਲ, ਬੱਚਿਆਂ ਦੇ ਨਾਲ ਨਵੇਂ ਪਰਿਵਾਰ ਦਾ ਮਾਹੌਲ ਬਰਾਬਰ ਰੱਖਣਾ, ਸਹੀ ਤਰੀਕੇ ਨਾਲ ਰੱਖਣਾ, ਇਹ ਬੰਦੇ ਦੀ ਜ਼ਿੰਮੇਵਾਰੀ ਹੁੰਦੀ ਹੈ। ਇਸ ਕਰਕੇ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਚੱਲਣਾ ਚਾਹੀਦਾ ਔਰ ਬੱਚਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ।
ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਮਾਨ ਸਰਕਾਰ ਨੂੰ ਸਿੱਧੇ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਤਾਂ ਮੈਂ ਵੀ ਰਿਹਾ, ਪਰ ਔਰਤਾਂ ਤੇ ਮੈਂ ਕੇਸ ਦਰਜ ਨਹੀਂ ਕੀਤੇ। ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਨੇ ਮਜੀਠੀਆ ਦੀ ਪਤਨੀ ਨੂੰ ਸੰਮਣ ਭੇਜੇ ਨੇ। ਨਸ਼ਾ ਤਸਕਰੀ ਨੂੰ ਲੈ ਕੇ ਜਾਂ ਚਿੱਟੇ ਦੀ ਜਿਹੜੀ ਤਸਕਰੀ ਹੋ ਰਹੀ, ਉਸ ਦੇ ਵਿੱਚ ਮਜੀਠੀਆ ਦੀ ਧਰਮ ਪਤਨੀ ਦਾ ਨਾਮ ਵਿੱਚ ਦਿੱਤਾ ਹੈ, ਜਿਸ ਨੂੰ ਲੈ ਕੇ ਹੁਣ ਚਰਨਜੀਤ ਸਿੰਘ ਚੰਨੀ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਮਾਨ ਸਰਕਾਰ ਘੇਰੀ ਹੈ ਕਿ ਜਦੋਂ ਅੰਮ੍ਰਿਤਪਾਲ ਦੀ ਪਤਨੀ ਤੋਂ ਪੁੱਛਗਿੱਛ ਕੀਤੀ ਜਾ ਰਹੀ ਸੀ, ਉਸ ਨੂੰ ਗ੍ਰਿਫਤਾਰ ਕਰਨ ਦੀ ਗੱਲਾਂ ਕਰੀਆਂ ਜਾ ਰਹੀਆਂ ਸੀ, ਉਦੋਂ ਵੀ ਮੈਂ ਡਟ ਕੇ ਵਿਰੋਧ ਕੀਤਾ ਸੀ ਕਿ ਮਹਿਲਾਵਾਂ ਭੋਲੀਆਂ ਹੁੰਦੀਆਂ ਨੇ, ਔਰਤਾਂ, ਉਹਨਾਂ ਤੇ ਕੇਸ ਕਿਉਂ ਦਰਜ ਕਰਦੇ ਹੋ? ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਬਾਹਰ ਕੀ ਚੱਲ ਰਿਹਾ ਹੈ, ਕੀ ਕੁਝ ਹੋ ਰਿਹਾ ਹੈ। ਤਾਂ ਇਹ ਵੀ ਕਿਹਾ ਹੈ ਕਿ ਮਾਨ ਸਰਕਾਰ ਜਿਸ ਤਰੀਕੇ ਦੇ ਨਾਲ ਸਰਕਾਰ ਚਲਾ ਰਹੀ ਹੈ, ਇਸ ਤਰੀਕੇ ਦੇ ਨਾਲ ਇਸਨੇ ਛੇਤੀ ਹੀ ਫੇਲ ਹੋ ਜਾਣਾ ਹੈ। ਔਰ ਵੱਡੇ ਸਵਾਲ ਇਹ ਵੀ ਖੜੇ ਕੀਤੇ ਨੇ ਕਿ ਕਾਨੂੰਨ ਵਿਵਸਥਾ ਪੰਜਾਬ ਦੀ ਡਿੱਗਦੀ ਜਾ ਰਹੀ ਹੈ।
ਮੈਂ ਜਦੋਂ ਅੰਮ੍ਰਿਤਪਾਲ ਜੀ ਦੀ ਵਾਈਫ ਨੂੰ ਇਹ ਫੜਨ ਲੱਗੇ ਸੀ ਜਾਂ ਰੋਕਿਆ ਸੀ, ਉਦੋਂ ਵੀ ਕਿਹਾ ਸੀ ਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ। ਦੇਖੋ, ਅਸੀਂ ਰਾਜਨੀਤਿਕ ਲੋਕ ਸਾਰਾ ਦਿਨ ਬਾਹਰ ਕਿਆ ਕਿਆ ਕਰਦੇ ਆ, ਕਿਆ ਕਿਆ ਕਿਸ ਤਰ੍ਹਾਂ ਦੇ ਕੰਮ ਕਰਦੇ ਆ, ਕਿਆ ਖਰੀਦਦੇ, ਕਿਆ ਵੇਚਦੇ, ਕਿਆ ਅਸੀਂ ਬੋਲਦੇ ਆ। ਸਾਡੇ ਘਰ ਵਿੱਚ ਸਾਡੀਆਂ ਧੀਆਂ ਭੈਣਾਂ ਔਰ ਘਰ ਵਾਲੀਆਂ ਨੂੰ, ਪਰਿਵਾਰ ਮੈਂਬਰਾਂ ਨੂੰ ਉਹਦੀ ਕੋਈ ਜ਼ਿਆਦਾ ਨਹੀਂ ਪਤਾ ਹੁੰਦਾ। ਇਸ ਕਰਕੇ ਜਿਹੜਾ ਇਹ ਬਿਕਰਮਜੀਤ ਸਿੰਘ ਮਜੀਠੀਆ ਦੀ ਵਾਈਫ ਤੇ ਪਰਚਾ ਕੀਤਾ ਹੈ ਜਾਂ ਉਹਨੂੰ ਸੰਮਣ ਕੀਤੇ, ਇਹ ਬਿਲਕੁਲ ਗਲਤ ਹੈ। ਮੈਂ ਵੀ ਮੁੱਖ ਮੰਤਰੀ ਰਿਹਾ, ਸਾਡੇ ਹੁੰਦੇ ਮਜੀਠੀਆ ਤੇ ਪਰਚਾ ਹੋਇਆ ਸੀ। ਉਦੋਂ ਗੱਲ ਆਈ ਸੀ ਮੇਰੇ ਪਾਸ ਇਹ ਕਿ ਜੀ ਉਹਦੀ ਵਾਈਫ ਨੂੰ ਵੀ ਵਿੱਚ ਇਨਵੋਲਵ ਕਰਨ ਲੱਗੇ ਹੈ। ਮੈਂ ਸਖਤੀ ਦੇ ਨਾਲ ਡੀਜੀਪੀ ਨੂੰ ਕਿਹਾ ਸੀ ਕਿ ਔਰਤਾਂ ਦਾ ਇਹਦੇ ਵਿੱਚ ਕੋਈ ਕੰਮ ਨਹੀਂ, ਇਹਦੇ ਪਰਚੇ ਨਹੀਂ ਹੋਣੇ ਚਾਹੀਦੇ। ਇਹ ਜਿਹੜਾ ਹੋਇਆ, ਇਹ ਗਲਤ ਹੋਇਆ। ਦੂਸਰਾ ਇਹ ਹੈ ਕਿ ਜਿਹੜੇ ਮਾਨ ਸਾਹਿਬ ਹੈ, ਉਹਨਾਂ ਦਾ ਪਰਿਵਾਰਕ ਮਸਲਾ, ਉਹਨਾਂ ਦੇ ਬੱਚੇ ਹੈ, ਕੋਈ ਰਿਸ਼ਤੇਦਾਰ ਵਿੱਚ ਪਾ ਕੇ ਗੱਲ ਨਿਬੇੜ ਲੈਣੀ ਚਾਹੀਦੀ ਹੈ। ਇਸ ਤਰ੍ਹਾਂ ਦੇ ਮਸਲੇ ਬਾਹਰ ਨਹੀਂ ਆਉਣੇ ਚਾਹੀਦੇ। ਜੇ ਦੂਸਰਾ ਵਿਆਹ ਵੀ ਕਰਾ ਲਿਆ ਤਾਂ ਤਲਾਕ ਹੈ ਜਿਹੜਾ ਘਰ ਵਾਲੀ ਨਾਲ ਹੋਇਆ, ਬੱਚਿਆਂ ਨਾਲ ਤਾਂ ਤਲਾਕ ਨਹੀਂ ਹੋਇਆ। ਇਸ ਕਰਕੇ ਬੱਚਿਆਂ ਦੀ ਸਾਂਭ ਸੰਭਾਲ, ਬੱਚਿਆਂ ਦੇ ਨਾਲ ਨਵੇਂ ਪਰਿਵਾਰ ਦਾ ਮਾਹੌਲ ਬਰਾਬਰ ਰੱਖਣਾ, ਸਹੀ ਤਰੀਕੇ ਨਾਲ ਰੱਖਣਾ, ਇਹ ਬੰਦੇ ਦੀ ਜ਼ਿੰਮੇਵਾਰੀ ਹੁੰਦੀ ਹੈ। ਇਸ ਕਰਕੇ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਚੱਲਣਾ ਚਾਹੀਦਾ ਔਰ ਬੱਚਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ।